ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ ਤੇ ਇੱਕ ਵਾਰੀ ਫੇਰ ਅੱਜ ਨਵੀਂ ਵੀਡੀਓ 'ਚ। ਉਮੀਦ ਕਰਦੀ ਹਾਂ ਸਾਰੇ ਜਣੇ ਠੀਕ ਹੋਵੋਗੇ, ਆਪਣਾ ਖਿਆਲ ਰੱਖ ਰਹੇ ਹੋਵੋਗੇ ਤੇ ਦੀਵਾਲੀ ਦੀਆਂ ਸਫਾਈਆਂ ਜੋਰਾਂ ਸ਼ੋਰਾਂ ਤੇ ਚੱਲ ਰਹੀਆਂ ਹੋਣੀਆਂ ਸਭ ਦੀਆਂ। ਸਭ ਦੀ ਦੀਵਾਲੀ ਤੰਦਰੁਸਤੀ ਭਰੀ ਆਵੇ, ਵਾਹਿਗੁਰੂ ਜੀ ਸਭ ਦੇ ਘਰੇ ਖੁਸ਼ੀਆਂ ਦੇ ਦੀਵੇ ਬਲਣ। ਤੇ ਅੱਜ ਕਾਫੀ ਦਿਨਾਂ ਬਾਅਦ ਆਪਣੀ ਵੀਡੀਓ ਆ ਰਹੀ ਹੈ, ਬਹੁਤ ਦਿਨ ਹੋ ਗਏ ਆ। ਤੇ ਮੇਰਾ ਸੀ ਪਹਿਲਾਂ ਕਿ ਮੈਂ ਇੱਕ ਵਲੌਗ ਲੈ ਕੇ ਆਉਂਗੀ, ਪਰ ਮੇਰਾ ਜਿਹੜਾ ਮੂਡ ਹੈ ਉਹ ਥੋੜ੍ਹਾ ਜਿਹਾ ਠੀਕ ਨਹੀਂ ਹੈ। ਕਾਫੀ ਦਿਨਾਂ ਤੋਂ ਮੈਂ ਇੱਕ ਪਰੇਸ਼ਾਨੀ 'ਚ ਸਰਵਾਈਵ ਕਰ ਰਹੀ ਹਾਂ, ਸਫ਼ਰ ਕਰ ਰਹੀ ਹਾਂ, ਪਰ ਮੈਂ ਉਹ ਪਰੇਸ਼ਾਨੀ ਹਾਲੇ ਤੱਕ ਸ਼ੇਅਰ ਨਹੀਂ ਕੀਤੀ ਹੈ। ਥੋੜ੍ਹੀ ਜਿਹੀ ਕੁਛ ਦਿੱਕਤ ਜਿਸ ਦੇ ਵਿੱਚੋਂ ਮੈਂ ਆਪਣੇ ਆਪ ਕੋਈ ਗੱਲ ਨਹੀਂ ਨਿਕਲ ਜਾਣਾ, ਤੁਹਾਡੀਆਂ ਸਾਰੀਆਂ ਦੁਆਵਾਂ ਦੇ ਸਦਕਾ ਮੈਂ ਇਸ ਚੀਜ਼ ਦੇ ਵਿੱਚੋਂ ਰਿਕਵਰ ਹੋ ਜਾਊਂਗੀ। ਤੇ ਉਸ ਸਦਕਾ ਕੋਈ ਵੀ ਕੰਮ ਕਰਨ ਦਾ ਮਨ ਨਹੀਂ ਹੋਇਆ, ਦਿਲ ਨਹੀਂ ਕੀਤਾ ਤੇ ਕੋਈ ਵੀ ਇਸ ਤਰ੍ਹਾਂ ਐਕਟੀਵਿਟੀ 'ਚ ਵਿੱਚ ਮਨ ਨਹੀਂ ਲੱਗਦਾ ਸੀਗਾ, ਉਦਾਸ ਜਿਹਾ ਮਨ ਰਹਿੰਦਾ ਸੀ। ਸੋ ਅੱਜ ਕਈ ਦਿਨਾਂ ਬਾਅਦ ਹਿੰਮਤ ਕੀਤੀ ਕਿ ਵਲੌਗ ਲੈ ਕੇ ਆਉਣ ਤੋਂ ਪਹਿਲਾਂ ਮੈਂ ਕੁਝ ਸੂਟ ਪਏ ਆ ਜਿਨ੍ਹਾਂ ਨੂੰ ਮੈਂ ਤੁਹਾਡੇ ਨਾਲ ਸ਼ੇਅਰ ਕਰਾਂ ਤੇ ਥੋੜ੍ਹਾ ਜਿਹਾ ਮੇਰਾ ਧਿਆਨ ਹੈ ਜਿਹੜਾ ਕੰਮ ਦੇ ਵਿੱਚ ਵਿਅਸਤ ਹੋਵੇ, ਤਾਂ ਜੋ ਮੈਂ, ਕਿਉਂਕਿ ਆਰਡਰਸ ਆਉਣਗੇ ਡੈਫੀਨੇਟਲੀ, ਮੈਂ ਜਦੋਂ ਆਰਡਰਸ ਪੈਕ ਕਰਨੀ ਹੈ, ਉਹਨਾਂ ਨੂੰ ਡਿਸਪੈਚ ਕਰਨਾ ਹੈ, ਫਿਰ ਉਹਨਾਂ ਨੂੰ ਕੋਰੀਅਰ ਲਈ ਲੈ ਕੇ ਜਾਣਾ, ਉਹਨਾਂ ਦੇ ਐਡਰੈਸ ਵਗੈਰਾ ਲਿਖਣੇ, ਤੇ ਮੈਂ ਕਾਫੀ ਇੱਕ ਦੋ ਦਿਨ ਬਿਜ਼ੀ ਹੋ ਜਾਂਦੀ। ਉਸ ਦੇ ਨਾਲ ਮੇਰਾ ਮਾਈਂਡ ਵੀ ਠੀਕ ਹੋ ਜਾਂਦਾ, ਮੇਰਾ ਜਿਹੜਾ ਮੂਡ ਹੈ ਉਹ ਵੀ ਠੀਕ ਹੋ ਜਾਂਦਾ, ਚੇਂਜ ਹੋ ਜਾਂਦਾ। ਸੋ ਇਸ ਲਈ ਮੈਂ ਅੱਜ ਸੂਟਾਂ ਦੀਆਂ ਵੀਡੀਓਜ਼ ਲੈ ਕੇ ਆਈ ਹਾਂ। ਮੇਰੇ ਕੋਲ ਜਿੰਨਾ ਕੁ ਸਟਾਕ ਪਿਆ ਹੋਇਆ ਉਹ ਸਾਰਾ ਸਟਾਕ ਮੈਂ ਅੱਜ ਤੁਹਾਡੇ ਨਾਲ ਕਲੀਅਰ ਕਰਨ ਜਾ ਰਹੀ ਹਾਂ। ਤੇ ਸਾਰੇ ਸਟਾਕ ਨੂੰ ਦੇਖਣ ਤੋਂ ਪਹਿਲਾਂ ਮੈਂ ਤੁਹਾਨੂੰ ਇਹ ਦੱਸ ਦਿਆਂ ਕਿ ਇਹ ਸਰਦੀ ਦੀ ਆਈਟਮ ਹੈ। ਕੁਝ ਇਸ ਦੇ ਵਿੱਚ ਜੂਟ ਬਰਬਰੀ ਹੈ, ਜਾਰਜਟ ਹੈ ਤੇ ਰਾਮਟੈਕਸ ਦੀ ਸਰਦੀਆਂ ਵਾਲੀ ਕਾਟਨ ਹੈ, ਜਿਸ ਦੇ ਉੱਪਰ ਹੈਂਡ ਵਰਕ ਰਹੇਗਾ ਤੇ ਕੰਪਿਊਟਰ ਵਰਕ ਰਹੇਗਾ। ਮੈਂ ਤੁਹਾਨੂੰ ਸਾਰੇ ਆਰਟੀਕਲ ਦਿਖਾਉਣ ਤੋਂ ਪਹਿਲਾਂ ਜੋ ਜੂਟ ਬਰਬਰੀ ਦੇ matching suit ਬਚੇ ਹੋਏ ਸੀ, ਸਭ ਤੋਂ ਪਹਿਲਾਂ ਆਪਾਂ ਉਹ ਦੇਖ ਲੈਂਦੇ ਹਾਂ। ਇਹ ਸੂਟ ਹੈ ਜੀ, ਇਹ ਬਚੇ ਹੋਏ ਆ। ਇੱਕ ਤਾਂ ਇਹ ਸ਼ਰਟ ਹੈ, ਜੂਟ ਬਰਬਰੀ ਦੀ ਸ਼ਰਟ ਹੈ, ਇਹਦੇ ਉੱਤੇ ਸਾਰੀ ਦੇ ਉੱਪਰ ਆਰੀ ਦਾ ਵਰਕ ਹੋਇਆ ਵਾ ਇਸ ਤਰ੍ਹਾਂ। ਇਹ ਸਾਰੀ ਦੇ ਉੱਪਰ ਆਰੀ ਦਾ ਵਰਕ ਹੋਇਆ ਵਾ ਸਾਰੀ ਸ਼ਰਟ ਤੇ। ਇਸ ਦੇ ਨਾਲ ਜਿਹੜੀ ਬਾਟਮ ਹੈ ਉਹ ਪਲੇਨ ਯੈਲੋ ਹੈ, ਇਸ ਦੇ ਕੰਟਰਾਸਟ ਤੇ ਯੈਲੋ ਕੰਟਰਾਸਟ ਹੈ। ਤੇ ਇਸ ਦੇ ਨਾਲ ਜਿਹੜਾ ਦੁਪੱਟਾ ਹੈ ਬਹੁਤ ਜ਼ਿਆਦਾ ਸੋਹਣਾ ਹੈ, ਜਾਰਜਟ ਦਾ ਦੁਪੱਟਾ ਹੈ, ਡਿਜੀਟਲ ਪ੍ਰਿੰਟ ਦੇ ਨਾਲ ਰਹਿਣ ਜਾ ਰਿਹਾ। ਇਹ ਸੂਟ ਕਸਟਮਰਸ ਨੇ ਬਹੁਤ ਜ਼ਿਆਦਾ ਪਸੰਦ ਕਰੇ ਸੀ ਤੇ ਕਾਫੀ ਟਾਈਮ ਮੇਰੀ ਵੀਡੀਓਜ਼ ਨਹੀਂ ਪਾਈ ਗਈ ਜਾਂ ਕਸਟਮਰ ਨੂੰ ਰਿਸਪਾਂਸ ਨਹੀਂ ਦਿੱਤਾ ਗਿਆ ਮੇਰੇ ਤੋਂ, ਸੌਰੀ ਰਿਪਲਾਈ ਨਹੀਂ ਦਿੱਤਾ ਗਿਆ WhatsApp ਦੇ ਉੱਪਰ, ਇਸ ਲਈ ਇਹ ਸੂਟ ਸਾਰੇ ਪੈਂਡਿੰਗ ਰਹਿ ਗਏ। ਸੋ ਦੁਬਾਰਾ ਤੋਂ ਦੇਖ ਲਓ ਜਿਨ੍ਹਾਂ ਨੂੰ ਵੀ ਇਹਨਾਂ ਸੂਟਾਂ ਦੀ ਲੋੜ ਸੀਗੀ।
ਇਹ ਦੇਖੋ ਜੀ, 1150 ਇਸ ਦੀ ਰੇਂਜ ਹੈ ਜੀ। ਮੈਂ ਤੁਹਾਨੂੰ ਨਾਲ ਦੀ ਨਾਲ ਸੂਟਾਂ ਦੀ ਰੇਂਜ ਹੈ ਜਿਹੜੀ ਉਹ ਦੱਸ ਦਿੰਨੀ ਹੈ। ਤੇ ਇਹ ਸੂਟ ਹੈ ਜੀ 1150 ਰੁਪਏ ਦੇ ਵਿੱਚ ਮਿਲਣ ਜਾ ਰਿਹਾ ਤੁਹਾਨੂੰ। ਇਹ ਇਸ ਦਾ ਇੱਕ ਵਾਰੀ ਫਿਰ ਤੋਂ ਡਿਜ਼ਾਈਨ ਦੇਖ ਲਓ ਤੁਸੀਂ, ਦੁਪੱਟੇ ਦੀ ਲੈਂਥ ਵਿਡਥ ਬਹੁਤ ਖੁੱਲੀ ਡੁੱਲੀ ਹੈ। ਇਹ ਵਾਲਾ ਸੂਟ ਹੈ, ਤੁਸੀਂ ਆਪਣਾ ਸਕਰੀਨਸ਼ਾਟ ਲੈਣਾ ਤਾਂ ਇਸ ਤਰ੍ਹਾਂ ਤੁਸੀਂ ਲੈ ਸਕਦੇ ਹੋ। ਹੁਣ ਇਹਦੇ ਵਿੱਚ ਜਿਹੜਾ ਦੂਸਰਾ ਆਲ ਓਵਰ ਸੂਟ ਜਾਰਜਟ ਦੇ ਵਿੱਚ ਆਰੀ ਵਰਕ 'ਚ ਬਚਿਆ ਹੋਇਆ, ਉਹ ਤੁਹਾਨੂੰ ਮੈਂ ਦਿਖਾ ਦਿੰਨੀ ਹੈ। ਐਕਚੁਅਲੀ ਕਾਫੀ ਕੱਪੜੇ ਪਏ ਹੋਏ ਸੀ ਬਚੇ, ਮੈਂ ਸੋਚਿਆ ਕਿ ਚਲੋ ਸਪੇਸ ਬਣਾਉਂਦੇ ਹਾਂ, ਦੀਵਾਲੀ ਦੀਆਂ ਸਫਾਈਆਂ ਦੇ ਨਾਲ ਨਾਲ ਸੂਟਾਂ ਦਾ ਕੰਮ ਵੀ ਜ਼ਰੂਰੀ ਹੈ। ਇਹ ਦੇਖੋ ਜੀ, ਇਹ ਇਸ ਤੇ 5 ਮੀਟਰ ਹੈ, ਇਹ ਆਲ ਓਵਰ ਸੂਟ ਹੈ, ਬਹੁਤ ਸੋਹਣਾ ਕਨਸੈਪਟ ਹੈ। ਇਹਦੇ ਸਾਰੇ ਦੇ ਉੱਪਰ ਤੁਹਾਨੂੰ 5 ਮੀਟਰ ਦੇ ਉੱਪਰ ਆਰੀ ਦਾ ਵਰਕ ਮਿਲੇਗਾ, ਸਾਰੇ ਦੇ ਉੱਪਰ ਨੇੜੇ ਤੋਂ ਦੇਖ ਲਓ, ਇਸ ਤਰ੍ਹਾਂ ਕਰਕੇ ਆਲ ਓਵਰ ਹੈ। ਬਹੁਤ ਸੋਹਣਾ ਕਨਸੈਪਟ ਹੈ, ਨਿਊ ਜਿਹਾ ਇੱਕ ਡਿਜ਼ਾਈਨ ਹੈ। ਤੇ ਇਹ ਇਸ ਦੇ ਨਾਲ ਇਸ ਤਰ੍ਹਾਂ ਕਰਕੇ ਦੁਪੱਟਾ ਹੈਗਾ, ਬਹੁਤ ਜ਼ਿਆਦਾ ਸੋਹਣਾ ਜਾਰਜਟ ਦਾ ਦੁਪੱਟਾ ਹੈ। ਜਿਹੜਾ ਪਹਿਲਾਂ ਮੈਂ ਤੁਹਾਨੂੰ ਸੂਟ ਦਿਖਾਇਆ ਉਹ ਪਿਛਲੀ ਵਾਰ 1180 ਦਾ ਸੀਗਾ, ਪਰ ਹੁਣ ਡਿਸਕਾਊਂਟ ਦੇ ਵਿੱਚ ਤੁਹਾਨੂੰ 1150 ਦਾ ਮਿਲ ਜਾਣਾ। ਇਹ ਤੁਹਾਨੂੰ 1250 ਦਾ ਸੂਟ ਸੀਗਾ, ਇਹ ਤੁਹਾਨੂੰ ਡਿਸਕਾਊਂਟ ਦੇ ਉੱਪਰ ਇਹ ਹੁਣ ਸਿੰਗਲ ਰਹਿ ਗਿਆ ਕਰਕੇ ਤੁਹਾਨੂੰ ਇਹ 1200 ਰੁਪਏ ਦਾ ਸੂਟ ਮਿਲ ਜਾਣਾ। ਇਹ ਦੇਖੋ ਜੀ, ਇਹਦੀ ਜਿਹੜੀ ਪ੍ਰਾਈਸ ਹੈ 1200 ਰੁਪਏ ਹੈ। ਮੈਂ ਨਾਲ ਨਾਲ ਕੋਸ਼ਿਸ਼ ਵੀ ਕਰੂੰਗੀ ਸਕਰੀਨ ਦੇ ਉੱਪਰ ਲਿਖ ਦਿਆਂ। ਇਹ ਹੈ ਜੀ ਇਸ ਦਾ ਦੁਪੱਟਾ, ਮੇਬੀ ਤੁਹਾਨੂੰ ਸਮਝ 'ਚ ਆ ਗਿਆ ਹੋਊਗਾ। ਇਹ ਦੋ ਸੂਟ ਸੀਗੇ ਜਿਹੜੇ ਤੁਸੀਂ ਪਹਿਲਾਂ ਵੀ ਦੇਖੇ। ਤੇ ਹੁਣ ਆਪਾਂ ਪਿਰਾਨਾ ਸਿਲਕ ਦਾ ਇੱਕ ਸੂਟ ਦੇਖਦੇ ਹਾਂ, ਇਹਦੇ 'ਚ ਦੋ ਕਲਰ ਦੇਖਦੇ ਹਾਂ ਪਿਰਾਨਾ ਸਿਲਕ ਦੇ। ਇਹ ਇਸ ਦੇ ਨਾਲ ਬਾਟਮ ਹੈ, ਬਾਟਮ ਪਿਓਰ ਮਸਲੀਨ ਦੀ ਰਹੇਗੀ। ਇਹ ਪਿਰਾਨਾ ਸਿਲਕ ਹੈ, ਇਹ ਦੇਖੋ ਐਸਕੇ ਦਾ ਬ੍ਰਾਂਡ ਹੈ, ਐਸਕੇ ਬ੍ਰਾਂਡ ਦੇ ਵਿੱਚ ਪਿਰਾਨਾ ਸਿਲਕ ਹੈ ਇਹ। ਤੇ ਇਸ ਨੂੰ ਮੈਂ ਤੁਹਾਨੂੰ ਖੋਲ ਕੇ ਦਿਖਾਉਣੀ ਹੈ, ਬਿਲਕੁਲ ਜੂਟ ਬਰਬਰੀ ਦੀ ਤਰ੍ਹਾਂ ਇਹ ਬਹੁਤ ਜ਼ਿਆਦਾ ਪਿਆਰਾ ਇਸ ਦਾ ਫੈਬਰਿਕ ਹੈ ਤੇ ਡਿਜ਼ਾਈਨ ਪੈਟਰਨ ਵੀ ਇਸ ਦਾ ਬਹੁਤ ਜ਼ਿਆਦਾ ਸੋਹਣਾ ਹੈ। ਇਸ ਦੇ ਵਿੱਚ ਇਹ ਯੈਲੋ ਮਸਟਰਡ ਹੈ, ਦੂਸਰਾ ਜਿਹੜਾ ਇਸ ਦੇ ਵਿੱਚ ਸ਼ੇਡ ਹੈ ਉਹ ਗ੍ਰੀਨ ਹੈ, ਮੈਂ ਤੁਹਾਨੂੰ ਉਹ ਵੀ ਦਿਖਾ ਦੂੰਗੀ। ਇਹ ਹੈ ਜੀ, ਇਹ ਦੇਖੋ। ਅੱਛਾ, ਇਸ ਦੀ ਜਿਹੜੀ MRP ਹੈ, ਪਹਿਲਾਂ ਇਸ ਦੀ ਮੇਬੀ 1500 ਕੁਛ ਸੀਗੀ, ਹੁਣ ਤੁਹਾਨੂੰ ਇਹ 1430 ਰੁਪਏ ਦੇ ਵਿੱਚ ਇਹ ਸੂਟ ਹੈ ਜਿਹੜਾ ਆਫਟਰ ਡਿਸਕਾਊਂਟ ਤੇ ਮਿਲ ਜਾਣਾ ਹੈਗਾ। ਇਹ party wear suits ਹੈ ਜੀ, ਪਿਰਾਨਾ ਸਿਲਕ ਹੈ, ਤੁਸੀਂ ਕਰੀਬ ਤੋਂ ਦੇਖ ਲਓ, ਪਿਰਾਨਾ ਸਿਲਕ ਹੈ ਇਹ। ਇਹਦੇ ਵਿੱਚ ਦੂਸਰਾ ਕਲਰ ਹੈ ਜਿਹੜਾ ਉਹ ਆ ਜਾਂਦਾ ਗ੍ਰੀਨ। ਅੱਛਾ, ਇਸ ਦੇ ਨਾਲ ਗ੍ਰੀਨ ਪਲੇਨ ਪਿਓਰ ਮਸਲੀਨ ਦੀ ਬਾਟਮ ਹੈ। ਐਕਚੁਅਲੀ ਬਾਟਮ ਮੈਂ ਲੈ ਕੇ ਆਣੀ ਭੁੱਲ ਗਈ ਹਾਂ, ਦੂਸਰੇ ਰੂਮ 'ਚ ਰਹਿ ਗਈ। ਇਹ ਦੇਖੋ, ਇਹ ਗ੍ਰੀਨ ਹੈ ਜਿਹੜਾ ਇਸ ਦਾ, ਇਹ ਦੇਖੋ SK ਦੀ 100% ਪਿਓਰ ਹੈ ਜਿਹੜੀ ਪਿਰਾਨਾ ਵਿਸਕੋਸ ਪਿਰਾਨਾ ਸਿਲਕ ਹੈ। ਇਹ ਦੋ ਕਲਰ ਆ ਜਾਂਦੇ ਆ ਜੀ। ਹੁਣ ਆਪਾਂ ਦੇਖ ਲੈਂਦੇ ਆ ਇੱਕ ਰਾਮਟੈਕਸ ਦੀ ਆਈਟਮ ਜੋ ਬਿਲਕੁਲ ਪਲੇਨ ਦੇ ਵਿੱਚ ਤੁਹਾਨੂੰ ਮਿਲੇਗੀ, ਪਸ਼ਮੀਨੇ ਦੇ ਵਿੱਚ। ਇਹ ਹੈ ਜੀ ਰਾਮਟੈਕਸ। ਇਹ ਤੁਹਾਨੂੰ 900 ਰੁਪਏ ਦਾ ਰਾਮਟੈਕਸ ਆਫਟਰ ਡਿਸਕਾਊਂਟ ਮਿਲ ਰਿਹਾ। ਪਿਓਰ ਪਸ਼ਮੀਨਾ ਜੀ ਇਹ ਰਾਮਟੈਕਸ ਦਾ। ਇਹਦੇ ਮੇਰੇ ਕੋਲ ਖੁੱਲੇ ਵੀ ਪਏ ਇਸ ਤੇ ਕੁਝ ਪੀਸ, ਮੈਂ ਤੁਹਾਨੂੰ ਉਹ ਵੀ ਦਿਖਾ ਦਿੰਨੀ ਹਾਂ। ਇਹ ਦੇਖੋ, ਇਸ ਦੇ ਉੱਪਰ ਸਟੈਂਪ ਵੀ ਰਹੇਗੀ ਪਸ਼ਮੀਨਾ। ਇੱਕ ਮਿੰਟ, ਕੁਸੁਮ ਦਾ ਪਸ਼ਮੀਨਾ ਜੀ ਇਹ, ਤੇ ਰਾਮਟੈਕਸ ਦਾ ਇਹ ਬ੍ਰਾਂਡ ਰਹੇਗਾ। ਰਾਮਟੈਕਸ ਦੀ ਇਸ ਦੇ ਉੱਪਰ ਸਟੈਂਪ ਲੱਗੀ ਰਹੇਗੀ। 2.5-2.5 ਮੀਟਰ ਦੇ ਇਹ ਇਸ ਦੇ ਵਿੱਚ ਸ਼ਰਟ ਤੇ ਬਾਟਮ ਰਹਿਣਗੇ। ਇਹ ਹੈ ਜੀ, ਇਹ ਦੇਖੋ ਰਾਮਟੈਕਸ ਕੁਸੁਮ ਬਾਏ, ਹਾਂਜੀ ਕੁਸੁਮ ਬਾਏ ਰਾਮਟੈਕਸ। ਇਹ ਹੈ ਜੀ ਪਸ਼ਮੀਨਾ, ਪਿਓਰ ਪਸ਼ਮੀਨੇ ਦੇ ਮਸਟਰਡ ਕਲਰ ਦੇ ਸੂਟ ਹੈ। ਤੁਹਾਨੂੰ 900 ਰੁਪਏ ਦੇ ਵਿੱਚ ਇਹ ਮਿਲ ਜਾਣਗੇ, ਤੁਸੀਂ ਲੈ ਸਕਦੇ ਹੋ। ਹੁਣ ਆਪਾਂ ਦੇਖ ਲੈਂਦੇ ਹਾਂ ਇੱਕ ਕੰਪਿਊਟਰ ਵਰਕ ਦੇ ਵਿੱਚ ਰਾਮਟੈਕਸ ਦੀ ਆਈਟਮ, ਜਿਸ ਦੇ ਉੱਪਰ ਪਫ ਵਰਕ ਹੋਇਆ ਵਾ, ਨਾਲ ਪਿਓਰ ਦੀਆਂ ਦੁਪੱਟੇ ਰਹਿਣਗੇ ਪਿਓਰ ਮਸਲੀਨ ਦੇ। ਇਹ ਰਾਮਟੈਕਸ ਦਾ ਇਹਨਾਂ ਦੀ ਜਿਹੜੀ ਹੈ ਮੋਹਰ ਲੱਗੀ ਹੋਈ ਹੈ। ਗਾਜਰੀ ਕਲਰ ਦੇਖਦੇ ਹਾਂ ਸਭ ਤੋਂ ਪਹਿਲਾਂ ਤਾਂ ਆਪਾਂ। 5 ਮੀਟਰ ਤੁਹਾਨੂੰ ਫੈਬਰਿਕ ਮਿਲੇਗਾ। ਇਹ ਇੱਕੋ ਪੈਟਰਨ ਦਾ ਸਰਦੀਆਂ ਵਾਲੀ ਕਾਟਨ ਹੈ, ਭਾਰੀ ਕਾਟਨ ਹੈ ਇਹ। ਇਹ ਸਰਦੀਆਂ 'ਚ ਪਾਉਣ ਵਾਲਾ ਫੈਬਰਿਕ ਹੈ ਇਸ ਦਾ। ਤੇ ਇਹ ਦੇਖੋ ਜੀ, ਇਸ ਦੇ ਉੱਪਰ ਇਸ ਤਰ੍ਹਾਂ ਕਰਕੇ ਵਰਕ ਹੈ ਤੇ ਇਹ ਇਸ ਦਾ ਨੀਚੋਂ ਤੁਸੀਂ ਘੇਰੇ ਦਾ ਕੰਮ ਦੇਖ ਸਕਦੇ ਹੋ। ਇਹ ਹੈ ਇਸ ਦਾ ਨੀਚੇ ਬਾਰਡਰ, ਇਹ ਘੇਰੇ ਦਾ ਕੰਮ ਹੈ ਤੇ ਇਹ ਹੈਗਾ ਇਸ ਦੀ ਇਸ ਤਰ੍ਹਾਂ ਕਰਕੇ ਗਲੇ ਤੇ ਤੇ ਸ਼ੋਲਡਰ ਦੇ ਉੱਪਰ ਆ ਜਾਣਾ ਇਸ ਦਾ ਡਿਜ਼ਾਈਨ। ਇਹ ਤੁਹਾਨੂੰ 5 ਮੀਟਰ ਇੱਕੇ ਪੈਟਰਨ ਦੇ ਵਿੱਚ ਇਸ ਤਰ੍ਹਾਂ ਲਾਈਨਿੰਗ ਦੇ ਵਿੱਚ ਮਿਲੇਗਾ ਤੇ ਇਹ ਇਸ ਦੇ ਨਾਲ ਹੈ ਬਹੁਤ ਜ਼ਿਆਦਾ ਸੋਹਣਾ ਪਿਓਰ ਮਸਲੀਨ ਦਾ ਦੁਪੱਟਾ ਡਿਜੀਟਲ ਪ੍ਰਿੰਟ ਦੇ ਨਾਲ। ਇਸ ਦਾ ਰੇਟ ਸੀ ਸਭ ਤੋਂ ਪਹਿਲਾਂ ਜਿਹੜਾ 2500 ਤੇ ਕੁਛ ਰੁਪਏ ਸੀਗੇ, ਮੇਬੀ 2550 ਜਾਂ 2580 ਰੁਪਏ ਇਸ ਦਾ ਰੇਟ ਸੀਗਾ, ਜਿਹੜਾ ਹੁਣ ਤੁਹਾਨੂੰ ਇਹ ਬਹੁਤ ਜ਼ਿਆਦਾ ਲੋ ਪ੍ਰਾਈਸ ਤੇ ਮਿਲਣ ਜਾ ਰਿਹਾ। ਇਹ ਤੁਹਾਨੂੰ ਕੇਵਲ ਤੇ ਕੇਵਲ 2200 ਰੁਪਏ ਦੇ ਵਿੱਚ ਸੂਟ ਮਿਲ ਜਾਣਾ। ਇਹ ਦੇਖੋ ਜੀ, ਪਿਓਰ ਮਸਲੀਨ ਦਾ ਦੁਪੱਟਾ ਹੈ। ਜਿੰਨੇ ਕੁ ਮੇਰੇ ਕੋਲੇ ਪੀਸ ਬਚੇ ਹੋਏ ਹੈ, ਮੈਂ ਉਹਨਾਂ ਨੂੰ ਡਿਸਕਾਊਂਟ ਦੇ ਉੱਪਰ ਦੀਵਾਲੀ ਆਫਰ ਤੇ ਕੱਢ ਰਹੀ ਹਾਂ। ਇਹ ਸੂਟ ਤੁਹਾਨੂੰ ਹੁਣ ਸਿਰਫ ਤੇ ਸਿਰਫ 2200 ਰੁਪਏ ਦੇ ਵਿੱਚ ਮਿਲ ਜਾਣਾ ਹੈ ਤੇ ਇਸ ਦੇ ਨਾਲ ਪੂਰਾ ਫੁੱਲ ਪਿਓਰ ਦਾ ਦੁਪੱਟਾ ਰਹੇਗਾ, ਪੂਰਾ ਸਰਦਾਰੀ ਦੁਪੱਟਾ ਇਸ ਦਾ। ਕਰੀਬ ਤੋਂ ਦੇਖ ਲਓ, ਫੋਰ ਸਾਈਡ ਇਹਦੇ ਲੇਸ ਲੱਗੀ ਰਹੇਗੀ। ਇੱਕ ਇਹ ਸ਼ੇਡ ਹੈ, ਤੁਸੀਂ ਦੇਖ ਲਿਆ, ਦੁਬਾਰਾ ਤੋਂ ਸਕਰੀਨਸ਼ਾਟ ਲੈ ਲਓ ਆਪਣਾ।
ਗਾਜਰੀ ਕਲਰ ਇਸ ਦਾ। ਤੇ ਹੁਣ ਆਪਾਂ ਇੱਕ ਦੇਖਦੇ ਹਾਂ, ਆਈਸ ਬਲੂ ਕਲਰ ਦੇਖਦੇ ਹਾਂ। ਇਹ ਵੀ ਸਰਦੀਆਂ ਦੀ ਆਈਟਮ ਹੈ, ਰਾਮਟੈਕਸ ਦੀ ਮੋਹਰ ਹੈ ਇਸ ਦੇ ਉੱਪਰ, ਰਾਮਟੈਕਸ ਦਾ ਸੂਟ ਹੈ ਜੀ ਇਹ। ਰਾਮਟੈਕਸ ਦੇ ਸਾਰੇ ਸੂਟਾਂ ਦੀ ਕੁਆਲਿਟੀ ਬਹੁਤ ਜ਼ਿਆਦਾ ਸੋਹਣੀ ਹੁੰਦੀ ਹੈ, ਫੈਬਰਿਕ ਇਹਨਾਂ ਦਾ ਬਹੁਤ ਪਿਆਰਾ ਹੁੰਦਾ ਹੈ। ਔਰ ਇਹ ਹੈ ਜੀ ਇਸ ਦਾ ਡਿਜ਼ਾਈਨ ਕੁਝ ਇਸ ਤਰ੍ਹਾਂ, ਇਹ ਗਲੇ ਦੇ ਉੱਪਰ ਡਿਜ਼ਾਈਨ ਆਏਗਾ ਤੇ ਇਹ ਆਏਗਾ ਜੀ ਨੀਚੇ ਘੇਰੇ ਦਾ ਹੈਂਡ ਵਰਕ। ਹੈਂਡ ਵਰਕ ਦੇਖ ਲਓ ਤੁਸੀਂ ਥੋੜਾ ਜਿਹਾ ਕਰੀਬ ਤੋਂ, ਇਹ ਇਸ ਦਾ ਹੈਂਡ ਵਰਕ ਹੈ। ਬਹੁਤ ਜ਼ਿਆਦਾ ਪਿਆਰਾ ਤੇ ਬਹੁਤ ਸੋਹਣਾ ਸੂਟ ਹੈ। ਇਹ ਇਸ ਦਾ ਬਾਰਡਰ ਹੈ, ਘੇਰੇ ਦੇ ਉੱਪਰ ਬੂਟੀਆਂ ਤੇ ਇਸ ਤਰ੍ਹਾਂ ਕਰਕੇ ਹੈਂਡ ਵਰਕ ਰਹੂਗਾ। ਇਸ ਦੀਆਂ ਬਾਹਾਂ ਦੇ ਉੱਪਰ ਵੀ ਹੈਂਡ ਵਰਕ ਰਹੂਗਾ ਤੇ ਇਹ ਇਸ ਦਾ ਉੱਪਰ ਗਲੇ ਦਾ ਵਰਕ ਹੈ। ਇਹ ਵੀ ਸੈਲਫ ਲਾਈਨਿੰਗ ਦੇ ਵਿੱਚ ਰਹੇਗਾ। ਇਹ ਦੇਖੋ, ਬਹੁਤ ਪਿਆਰਾ, ਬਹੁਤ ਸੋਹਣਾ, ਰਾਮਟੈਕਸ ਦੀ ਕੁਆਲਿਟੀ ਬਹੁਤ ਪਿਆਰੀ ਹੁੰਦੀ ਹੈ, ਸਭ ਨੂੰ ਪਤਾ ਹੈ ਰਾਮਟੈਕਸ ਦੀ ਫੈਬਰਿਕ ਬਾਰੇ। ਇਹ ਹੈ ਜੀ ਇਸ ਦੇ ਨਾਲ ਫੁੱਲ ਪਿਓਰ, ਰਾਮਟੈਕਸ ਦੇ ਨਾਲ ਹਮੇਸ਼ਾ ਪਿਓਰ ਦੇ ਦੁਪੱਟੇ ਹੀ ਹੁੰਦੇ ਆ। ਇਹ ਦੇਖੋ ਜੀ, ਇਹ ਇਸ ਦੇ ਫੋਰ ਸਾਈਡ ਲੇਸ ਲੱਗੀ ਹੋਈ ਹੈ। ਇਹ ਇਸ ਦਾ ਪੈਟਰਨ ਹੈ ਦੁਪੱਟੇ ਦਾ, ਫੋਰ ਸਾਈਡ ਇਸ ਦੇ ਬਾਰਡਰ ਨੇ ਤੇ ਇਹ ਇਸ ਦੇ ਵਿੱਚ ਇਸ ਤਰ੍ਹਾਂ ਕਰਕੇ ਮਸਲੀਨ ਦਾ ਦੁਪੱਟਾ ਹੈ ਤੇ ਇਸ ਦਾ ਇਹ ਬਾਰਡਰ ਹੈ। ਬਹੁਤ ਹੀ ਜ਼ਿਆਦਾ ਪਿਆਰਾ ਕਨਸੈਪਟ ਹੈ, ਬਹੁਤ ਸੋਹਣੀ ਆਈਟਮ ਹੈ। ਇਹ ਵੀ ਤੁਹਾਨੂੰ ਸਕਰੀਨ ਦੇ ਉੱਪਰ ਵੀ ਨਾਲ ਦੀ ਨਾਲ ਤੁਸੀਂ ਦੇਖ ਸਕਦੇ ਹੋ ਇਸ ਦਾ ਰੇਟ। ਇਹ ਵੀ ਤੁਹਾਨੂੰ ਸੇਮ 2200 ਰੁਪਏ 'ਚ ਮਿਲੇਗਾ। ਇਹ 2550 ਰੁਪਏ ਦੇ ਵਿੱਚ ਪਿਛਲੀ ਵੀਡੀਓਜ਼ ਦੇ ਵਿੱਚ ਸੇਲ ਹੋ ਰਿਹਾ ਸੀ, ਬਟ ਹੁਣ ਇਹ ਕੁਝ ਕੁ ਪੀਸ ਰਹਿ ਗਏ ਤੇ ਦੀਵਾਲੀ ਵੀ ਆਫਰ ਚੱਲ ਰਿਹਾ ਕਰਕੇ ਇਹ ਮੈਂ ਸਾਰੇ ਸੂਟ ਤੁਹਾਨੂੰ ਹੁਣ ਕਾਫੀ ਵਧੀਆ ਡਿਸਕਾਊਂਟ ਤੇ ਦੇ ਦੂੰਗੀ। 2200 ਰੁਪਏ ਦਾ ਇਹ ਸੂਟ ਤੁਹਾਨੂੰ ਮਿਲ ਜਾਣਾ। ਆਈਸ ਬਲੂ ਦੇ ਵਿੱਚ ਹੁਣ ਆਪਾਂ ਦੂਜਾ ਦੇਖ ਲੈਂਦੇ ਹਾਂ ਡਿਜ਼ਾਈਨ ਕੰਪਿਊਟਰ ਵਰਕ ਦਾ। ਹੈਂਡ ਵਰਕ ਦਾ ਤੁਸੀਂ ਆਲਰੇਡੀ ਦੇਖ ਚੁੱਕੇ ਹੋ ਤੇ ਹੁਣ ਆਪਾਂ ਦੇਖ ਲੈਂਦੇ ਹਾਂ ਜੀ ਕੰਪਿਊਟਰ ਵਰਕ ਦਾ। ਇਹ ਦੇਖੋ ਜੀ, ਕਰੀਬ ਤੋਂ ਦੇਖ ਲਓ, ਇਹ ਕੰਪਿਊਟਰ ਵਰਕ ਹੈ, ਇਹ ਇਸ ਦੇ ਘੇਰੇ ਦੇ ਉੱਪਰ ਕੰਮ ਹੈ। ਜੇ ਆਈਸ ਬਲੂ ਦੇ ਵਿੱਚ ਕਿਸੇ ਨੂੰ ਕੰਪਿਊਟਰ ਵਰਕ ਦਾ ਡਿਜ਼ਾਈਨ ਪਸੰਦ ਹੈ ਤਾਂ ਤੁਸੀਂ ਇਹ ਵੀ ਲੈ ਸਕਦੇ ਹੋ। ਇਹ ਦੇਖੋ, ਇਹ ਸਾਰਾ ਇਸ ਦਾ ਘੇਰੇ ਦੇ ਉੱਪਰ ਫੁੱਲ ਹੈ ਇਸ ਤਰ੍ਹਾਂ ਕਰਕੇ। ਬਹੁਤ ਜ਼ਿਆਦਾ ਪਿਆਰਾ ਕਲਰ ਹੈ, ਬਹੁਤ ਜ਼ਿਆਦਾ ਯੂਨੀਕ ਜਿਹੀ ਚੀਜ਼ ਹੈ। ਇਹ ਇਸ ਦੇ ਨਾਲ ਦੁਪੱਟਾ, ਜੋ ਮੈਂ ਤੁਹਾਨੂੰ ਪਹਿਲਾਂ ਗਾਜਰੀ ਸੂਟ ਦਾ ਦੁਪੱਟਾ ਦਿਖਾਇਆ ਸੀਗਾ ਨਾ ਪਫ ਕੰਪਿਊਟਰ ਵਰਕ ਦੇ ਵਿੱਚ, ਸੇਮ ਦੁਪੱਟਾ ਇਸ ਦਾ। ਇਹ ਦੇਖੋ, ਪਿਓਰ ਮਸਲੀਨ ਦਾ, ਫੋਰ ਸਾਈਡ ਲੇਸ ਰਹੇਗੀ, ਡਿਜੀਟਲ ਪ੍ਰਿੰਟ ਦਾ ਤੇ ਬਹੁਤ ਸੋਹਣੀ ਪ੍ਰਿੰਟਿੰਗ ਦੇ ਨਾਲ, ਬਹੁਤ ਸੋਹਣਾ ਪ੍ਰਿੰਟ ਡਿਜ਼ਾਈਨ ਹੈ ਇਸ ਦੇ ਉੱਪਰ, ਇੱਕਦਮ ਸਟਾਈਲਿਸ਼ ਯੂਨੀਕ ਜਿਹਾ ਡਿਜ਼ਾਈਨ ਹੈ। ਤੇ ਇਹ ਸੂਟ ਵੀ ਤੁਹਾਨੂੰ 2200 ਚ ਮਿਲ ਜਾਣਾ ਹੈਗਾ ਆਫਟਰ ਡਿਸਕਾਊਂਟ diwali offer ਤੇ। ਰਾਮਟੈਕਸ ਦਾ ਪਾਰਟੀ ਵੇਅਰ ਬਹੁਤ ਜ਼ਿਆਦਾ ਵਧੀਆ ਸੂਟ ਹੈ। ਹੈਂਡ ਵਰਕ ਦੇ ਸੂਟ 2200 ਦੀ ਰੇਂਜ ਵਿੱਚ ਤੁਹਾਨੂੰ ਮਿਲਣ ਜਾ ਰਹੇ ਹੈ। ਤੀਸਰਾ ਇਸ ਦੇ ਵਿੱਚ ਦੇਖਦੇ ਹਾਂ ਜੀ ਆਪਾਂ ਮਸਟਰਡ ਯੈਲੋ ਕਲਰ।
ਸਭ ਤੋਂ ਪਹਿਲਾਂ ਇਸ ਦੀ ਸਟੈਂਪ ਚੈੱਕ ਕਰ ਲਓ ਰਾਮਟੈਕਸ ਦੀ, ਇਹ ਰਹੀ ਜੀ। ਤੇ ਹੁਣ ਆਪਾਂ ਇਸ ਦਾ ਕੰਮ ਦੇਖ ਲੈਂਦੇ ਹਾਂ। ਸੇਮ ਉਹੀ ਕੰਪਿਊਟਰ ਪਫ ਵਰਕ ਹੋਇਆ ਵਾ। ਇਹ ਦੇਖੋ, ਇਹ ਇਸ ਦਾ ਘੇਰੇ ਦਾ ਕੰਮ ਹੈ। ਇਹ ਇਸ ਦੇ ਘੇਰੇ ਦੇ ਉੱਪਰ, ਇਹ ਦੇਖੋ ਜੀ, ਇਹ ਇਸ ਦੇ ਘੇਰੇ ਦਾ ਕੰਮ ਹੈ ਤੇ ਇਹਦੇ ਨਾਲ ਵੀ ਮਸਟਰਡ ਯੈਲੋ ਦੁਪੱਟਾ ਹੈ, ਬਹੁਤ ਸੋਹਣਾ ਗੋਲਡਨ ਜਾਂ ਯੈਲੋ ਹੈ, ਇਹ ਗੋਲਡਨ ਯੈਲੋ ਹੈ ਬਿਲਕੁਲ, ਮਤਲਬ ਐਵੇਂ ਇੱਕ ਮਸਟਰਡ ਤੋਂ ਵੀ ਇੱਕ ਸ਼ੇਡ ਉੱਪਰ ਹੈ, ਜਿਵੇਂ ਕਿ ਗੋਲਡਨ ਯੈਲੋ ਦੀ ਸ਼ੇਡ ਹੈ। ਇਹ ਦੇਖੋ, ਬਹੁਤ ਜ਼ਿਆਦਾ ਪਿਆਰਾ ਦੁਪੱਟਾ ਇਸ ਦਾ। ਇਹ ਵੀ ਤੁਹਾਨੂੰ ਸੂਟ 2200 ਦਾ ਮਿਲ ਜਾਣਾ, after discount party wear suit ਹੈ ਇਹ। ਇਹ ਦੇਖੋ ਜੀ, ਇਸ ਦੇ ਵਿੱਚ ਜੋ ਇੱਕ ਲਾਸਟ ਡਿਜ਼ਾਈਨ ਇਹ ਵਾਲਿਆਂ ਦਾ ਹੈਂਡ ਵਰਕ ਦੇ ਵਿੱਚ ਹੈ। ਤੁਸੀਂ ਪਹਿਲਾਂ ਪਫ ਵਰਕ 'ਚ ਦੇਖਿਆ ਮਸਟਰਡ ਯੈਲੋ, ਹੁਣ ਆਪਾਂ ਦੇਖਦੇ ਹਾਂ ਹੈਂਡ ਵਰਕ ਦਾ। ਸੇਮ ramtex ਦਾ ਉੱਪਰ ਲੱਗਿਆ ਮਿਲੇਗਾ ਤੁਹਾਨੂੰ। ਹੁਣ ਆਪਾਂ ਇਹ ਦੇਖਦੇ ਹਾਂ ਹੈਂਡ ਵਰਕ ਵਾਲਾ। ਇਹ ਡਿਜ਼ਾਈਨ ਸੇਮ ਉਹੀ ਆਈਸ ਬਲੂ ਦੀ ਤਰ੍ਹਾਂ ਇਹ ਇਸ ਤੇ ਹੈਂਡ ਵਰਕ ਵਿੱਚ ਵੀ ਹੋਇਆ, ਨੇੜੇ ਤੋਂ ਦੇਖ ਲਓ। ਇਹ ਇਸ ਦੇ ਗਲੇ ਦਾ ਵਰਕ ਹੈ, ਇੱਕ ਵਾਰ ਤੁਹਾਨੂੰ ਮੈਂ ਦਿਖਾ ਦੇਣੀ ਇਸ ਤਰ੍ਹਾਂ ਕਰਕੇ। ਇਹ ਇਸ ਦੇ ਨੀਚੇ ਹੈ ਜਿਹੜਾ ਹੈਂਡ ਵਰਕ, ਇਹ ਦੇਖੋ ਜੀ, ਇਹਦਾ ਹੈਂਡ ਵਰਕ ਹੈ ਇਹ ਸਾਰਾ ਤੇ ਆਹ ਇਸ ਦਾ ਘੇਰਾ ਹੈ। ਬਹੁਤ ਜ਼ਿਆਦਾ ਪਿਆਰੀ ਚੀਜ਼ ਹੈ, ਬਹੁਤ ਹੀ ਸੋਹਣਾ ਕਨਸੈਪਟ ਹੈ। ਤੇ ਇਹ ਇਸ ਦੇ ਨਾਲ ਮਸਟਰਡ ਯੈਲੋ ਆ, ਉਹ ਗੋਲਡਨ ਯੈਲੋ ਜਾਂ ਮਸਟਰਡ ਯੈਲੋ, ਇਹ ਇਸ ਦਾ ਦੁਪੱਟਾ ਹੈ। ਫੋਰ ਸਾਈਡ ਲੇਸ ਰਹੇਗੀ, ਬਾਰਡਰ ਰਹੇਗਾ ਤੇ ਇਹ ਇਸ ਤਰ੍ਹਾਂ ਸਾਰੇ ਦੇ ਵਿੱਚ ਇਸ ਤਰ੍ਹਾਂ ਕਰਕੇ ਬੈਂਬੋ ਸਟਾਈਲ ਪੈਟਰਨ ਰਹੇਗਾ। ਇਹ ਹੈ ਇਸ ਦਾ ਡਿਜ਼ਾਈਨ, ਬਹੁਤ ਜ਼ਿਆਦਾ ਸੋਹਣੇ ਹੈ, ਬਹੁਤ ਪਿਆਰੇ। ਆਪਣੇ ਆਪਣੇ ਸਕਰੀਨਸ਼ਾਟ ਲੈ ਕੇ ਸਕਰੀਨ ਦੇ ਉੱਪਰ WhatsApp number ਤੁਹਾਨੂੰ ਦਿਖਾਈ ਦੇ ਰਿਹਾ ਹੋਣਾ, ਆਪਣੇ ਸਕਰੀਨਸ਼ਾਟ ਲੈ ਕੇ ਤੁਸੀਂ ਸੂਟਾਂ ਦੀ ਇਨਕੁਆਇਰੀ ਵੀ ਕਰ ਸਕਦੇ ਹੋ ਤੇ ਇਹਨਾਂ ਨੂੰ ਬੁੱਕ ਵੀ ਕਰ ਸਕਦੇ ਹੋ। ਤੇ ਇੱਕ ਆਪਾਂ ਹੁਣ ਦੇਖ ਲੈਂਦੇ ਹਾਂ, ਜੋ ਲਾਸਟ ਹੈ ਉਹ ਹੈਗਾ ਜੀ ਗ੍ਰੇ ਕਲਰ ਦੇ ਵਿੱਚ ਵਿਸਕੋਸ ਦਾ ਔਰਗੈਂਜ਼ਾ, ਵਿਸਕੋਸ ਔਰਗੈਂਜ਼ਾ ਦਾ ਸੂਟ। ਇਹ ਦੇਖੋ, ਇਹ ਇਸ ਦਾ ਕਰੀਬ ਤੋਂ ਦੇਖ ਲਓ, ਇਹ ਇਸ ਦਾ ਘੇਰੇ ਦਾ ਕੰਮ ਹੈ। ਇਸ ਦੀ ਬੈਕ ਸਾਈਡ ਵੀ ਸੇਮ ਘੇਰਾ ਰਹੇਗਾ, ਬੈਕ ਸਾਈਡ ਦਾ ਰਹੇਗਾ ਘੇਰਾ ਇਸ ਤਰ੍ਹਾਂ ਕਰਕੇ ਪ੍ਰਿੰਟਡ, ਤੇ ਇਹ ਇਸ ਦੀ ਡਿਜੀਟਲ ਪ੍ਰਿੰਟ ਦੀਆਂ ਹੀ ਬਾਹਾਂ ਰਹਿਣ ਵਾਲੀਆਂ। ਇਹ ਸਲੀਵਸ ਦਾ ਬਾਰਡਰ ਹੈ, ਇਹ ਦੋਨੋਂ ਸਾਈਡ ਸਲੀਵਸ ਦਾ ਬਾਰਡਰ ਹੈ, ਇਹ ਸਲੀਵਸ ਨੇ, ਠੀਕ ਹੈ। ਇਹ ਇੱਕ ਵਾਰੀ ਫਿਰ ਤੋਂ ਦੇਖ ਲਓ ਕੰਮ ਇਸ ਦਾ, ਤੇ ਇਹ ਇਸ ਦੇ ਨਾਲ ਦੁਪੱਟਾ ਹੈ।
ਇਹ ਤੁਹਾਨੂੰ 1450 ਰੁਪਏ ਦੇ ਵਿੱਚ ਮਿਲ ਜਾਏਗਾ। ਇਹ ਦੇਖੋ ਜੀ, ਆਫਟਰ ਡਿਸਕਾਊਂਟ 1450 ਰੁਪਏ ਦਾ ਇਹ ਸੂਟ ਮਿਲ ਜਾਣਾ। ਇਹ ਇਸ ਦੀ ਗ੍ਰੇ ਬਾਟਮ ਹੈ, ਇਹ ਸ਼ਰਟ ਦੀ ਗ੍ਰੇ ਬਾਟਮ ਹੈ। ਤੁਸੀਂ ਇਸ ਤਰ੍ਹਾਂ ਕਰਕੇ ਸਕਰੀਨਸ਼ਾਟ ਲੈ ਸਕਦੇ ਹੋ। ਇਹ ਸੀਗੀ ਅੱਜ ਦੀ ਆਪਣੀ ਕਲੈਕਸ਼ਨ। ਉਮੀਦ ਕਰਦੀ ਹਾਂ ਤੁਹਾਨੂੰ ਪਸੰਦ ਆਈ ਹੋਣੀ ਹੈ ਤੇ ਰੇਟ ਵਾਈਜ਼ ਵੀ ਤੁਹਾਨੂੰ ਬਹੁਤ ਜ਼ਿਆਦਾ ਜੈਨੂਅਨ ਰੇਟ ਲੱਗੇ ਹੋਣੇ ਆ, ਕਿਉਂਕਿ ਮੈਂ ਬਹੁਤ ਜ਼ਿਆਦਾ ਵਧੀਆ ਡਿਸਕਾਊਂਟ ਦੇ ਦਿੱਤਾ। ਤੇ ਉਮੀਦ ਕਰਦੀ ਹਾਂ ਤੁਹਾਨੂੰ ਪਸੰਦ ਆਏ ਹੋਣੇ ਆ। ਤੁਸੀਂ ਆਪਣੇ ਆਰਡਰ ਬੁੱਕ ਕਰਕੇ ਸਕਰੀਨਸ਼ਾਟ ਲੈ ਕੇ ਸਕਰੀਨ ਦੇ ਉੱਪਰ ਦਿਖ ਰਹੇ WhatsApp number ਦੇ ਉੱਪਰ ਆਪਣੀ ਇਨਕੁਆਇਰੀ ਵੀ ਕਰ ਸਕਦੇ ਹੋ, ਆਪਣੇ ਆਰਡਰ ਬੁੱਕ ਕਰ ਸਕਦੇ ਹੋ। ਮਿਲਦੇ ਹਾਂ ਆਪਾਂ ਫੇਰ ਨਵੇਂ ਵਲੌਗ ਨਾਲ, ਨਵੀਂ ਗੱਲਬਾਤ ਨਾਲ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।